Ontario provincial elections ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ Ontario PC party ਦੇ ਉਮੀਦਵਾਰ ਅਤੇ ਮੌਜੂਦਾ Transport ਮੰਤਰੀ ਸਰਦਾਰ ਪ੍ਰਬਮੀਤ ਸਰਕਾਰੀਆ ਦੇ ਵੱਲੋਂ ਓਪਨ ਹਾਊਸ ਲਾਂਚ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਲੋਕਾਂ ਦਾ ਬਹੁਤ ਸਾਥ ਦੇਖਣ ਨੂੰ ਮਿਲਿਆ। ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਸਪੋਰਟ ਕਰਨ ਦੇ ਲਈ ਪਹੁੰਚੇ। ਇਸ ਮੌਕੇ ਪ੍ਰਬਮੀਤ ਸਰਕਾਰੀਆ ਨੇ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ 27 ਫਰਵਰੀ ਨੂੰ ਜਦੋਂ ਚੋਣਾਂ ਹੋਣ ਜਾ ਰਹੀਆਂ ਹਨ, ਉਸ ਦੇ ਵਿੱਚ ਜ਼ਰੂਰ ਆਪਣੀ ਕੀਮਤੀ ਵੋਟ ਪਾਈ ਜਾਵੇ। Ontario ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਜਲਦੀ ਸੂਬਾਈ ਚੋਣਾਂ ਕਰਵਾਈਆਂ ਜਾ ਰਹੀਆਂ ਹਨ, ਜਿਸ ਕਾਰਨ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। Ontario progressive conservative party ਦੇ ਉਮੀਦਵਾਰ ਅਤੇ ਮੌਜੂਦਾ Transport ਮੰਤਰੀ ਪ੍ਰਬਮੀਤ ਸਰਕਾਰੀਆ ਵੱਲੋਂ ਓਪਨ ਹਾਊਸ ਲਾਂਚ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਲੋਕਾਂ ਦਾ ਸਾਥ ਮਿਲਿਆ। ਕਾਫੀ Brampton ਵਾਸੀ ਉਹਨਾਂ ਨੂੰ ਮਿਲਣ ਲਈ, ਸਾਥ ਦੇਣ ਲਈ, ਉਤਸ਼ਾਹਿਤ ਕਰਨ ਲਈ ਪਹੁੰਚੇ। ਕੁਝ ਲੋਕਾਂ ਵੱਲੋਂ ਫੀਡਬੈਕ ਵੀ ਦਿੱਤੀ ਜਾ ਰਹੀ ਸੀ ਅਤੇ ਜੋ ਕੋਈ ਹੋਰ ਸਮੱਸਿਆ ਹੈ ਤਾਂ ਉਸ ਬਾਰੇ ਵੀ ਪ੍ਰਬਮੀਤ ਸਰਕਾਰੀਆ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਵਲੰਟੀਅਰਸ ਦੀ ਟੀਮ ਵੀ ਮੌਜੂਦ ਸੀ, ਜਿਨ੍ਹਾਂ ਵੱਲੋਂ ਸਭ ਕੁਝ ਬਹੁਤ ਹੀ ਚੰਗੇ ਢੰਗ ਨਾਲ ਪ੍ਰਬੰਧ ਕੀਤਾ ਗਿਆ ਸੀ। ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਸੀ। Transport ਮੰਤਰੀ ਪ੍ਰਬਮੀਤ ਸਰਕਾਰੀਆ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਸਾਥ ਦੇਖ ਕੇ ਬਹੁਤ ਚੰਗਾ ਲੱਗ ਰਿਹਾ ਹੈ। ਉਹਨਾਂ ਨੇ ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਵੱਲੋਂ Brampton ਲਈ ਕੀਤੇ ਗਏ ਕੰਮਾਂ ਦੀ ਗੱਲ ਕੀਤੀ ਅਤੇ ਕਿਹਾ ਕਿ ਸਾਡੀ ਸਰਕਾਰ ਵੱਲੋਂ ਹੁਣ ਤੱਕ ਜੋ ਵਾਅਦੇ ਕੀਤੇ ਗਏ ਸਨ, ਉਹਨਾਂ ਸਾਰੇ ਵਾਅਦਿਆਂ ਨੂੰ ਪੂਰਾ ਕਰ ਦਿੱਤਾ ਗਿਆ ਹੈ, ਜਿਵੇਂ ਕਿ Brampton ਵਿੱਚ ਦੂਜੇ ਹਸਪਤਾਲ ਦਾ ਨਿਰਮਾਣ ਸ਼ੁਰੂ ਹੋਣ ਵਾਲਾ ਹੈ ਅਤੇ ਹਾਈਵੇ 413 ਨਾਲ ਹੀ ਨਵਾਂ ਮੈਡੀਕਲ ਸਕੂਲ ਜੋ ਕਿ ਗਰਮੀਆਂ ਵਿੱਚ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਹੁਣ ਅੰਡਰਗਰਾਉਂਡ LRT Subway ਬਣਾਉਣ ਦੇ ਪ੍ਰੋਜੈਕਟ ਦੀ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤੇ ਸਰ, ਅੱਜ ਇੱਥੇ ਇੰਨੇ ਲੋਕ ਪਹੁੰਚੇ ਨੇ, ਤੁਹਾਨੂੰ ਸਪੋਰਟ ਕਰ ਰਹੇ ਨੇ, ਇੰਨਾ ਪਿਆਰ ਦੇਖਣ ਨੂੰ ਮਿਲ ਰਿਹਾ ਪਿਛਲੇ ਕਈ ਸਾਲਾਂ ਤੋਂ ਤੇ ਅੱਜ ਵੀ ਬਹੁਤ ਵੱਡੀ ਦੇ ਵਿੱਚ ਕਮਿਊਨਿਟੀ ਦਾ ਤੁਹਾਨੂੰ ਸਾਥ ਮਿਲ ਰਿਹਾ ਆ, ਇਸ ਮੌਕੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਹਮੇਸ਼ਾ ਆਪਣੇ ਜਿੰਨੇ ਵੀ ਵੋਟਰਸ ਹੈਗੇ ਉਹਨਾਂ ਦਾ, ਖਾਸ ਕਰਕੇ ਸਾਡੀ ਕੰਸਟੀਚੁਐਂਸੀ ਦੇ ਵਿੱਚ, ਆਲਵੇਜ਼ ਵੈਰੀ ਥੈਂਕਫੁਲ ਰਹੇ ਹਾਂ। ਉਹਨਾਂ ਕਰਕੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਹੁਣ ਤੀਜੀ ਇਲੈਕਸ਼ਨ ਆ ਜੀ ਸਾਡੀ ਅੱਜ, ਜੋ ਅਸੀਂ ਜਿਸ ਵਿੱਚ ਲੱਗੇ ਹੈਗੇ ਆ, ਉਹ ਵੀ ਲੋਕਾਂ ਦੇ ਹੌਸਲੇ ਨਾਲ, ਸਪੋਰਟ ਦੇ ਨਾਲ ਅਸੀਂ ਇੱਥੇ ਅੱਜ ਕੈਂਪੇਨ ਕਰ ਰਹੇ ਹਾਂ। ਸੋ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। We're very thankful for that, and we have a strong agenda to move forward over the next few years to continue building and protecting Ontario.
ਤੇ ਸਰ, ਛੋਟਾ ਜਿਹਾ ਜੇਕਰ ਤੁਸੀਂ ਦੱਸਣਾ ਚਾਹੋਗੇ ਕਿ ਪਿਛਲੇ ਇੰਨੇ ਸਾਲਾਂ ਤੋਂ ਤੁਹਾਡੀ ਸਰਕਾਰ ਹਰਕਤ ਦੇ ਵਿੱਚ ਆ, ਤਾਂ ਹੁਣ ਤੱਕ ਜੋ ਕੰਮ ਕੀਤੇ ਗਏ ਨੇ, ਇੱਕ ਵਾਰੀ ਉਹ 'ਤੇ ਵੀ ਜ਼ਰੂਰ ਚਾਨਣਾ ਪਾਇਓ ਸ਼ਾਰਟ ਦੇ ਵਿੱਚ।
ਹਾਂਜੀ, ਖਾਸ ਕਰਕੇ Brampton ਦੇ ਵਿੱਚ ਸਭ ਤੋਂ ਵੱਡੀ ਇਨਵੈਸਟਮੈਂਟਸ ਜਿਹੜੀਆਂ ਹੋ ਚੁੱਕੀਆਂ ਅੱਜ ਤੱਕ ਆਪਣੇ ਪ੍ਰੀਮੀਅਰ ਡਗ ਫੋਰਡ ਵੱਲੋਂ ਹੋਈਆਂ, ਜਿੱਥੇ ਕਿ ਅਸੀਂ ਹਾਈਵੇ 413 ਦੀ ਗੱਲ ਕਰਦੇ ਹਾਂ, ਨਵੀਂ LRT ਜਿਹੜੀ ਆ ਰਹੀ ਆ, ਨਵਾਂ ਹਸਪੀਟਲ ਜਿਹੜਾ ਆ ਰਿਹਾ ਤੇ ਪਹਿਲਾ ਮੈਡੀਕਲ ਸਕੂਲ Brampton ਦੇ ਵਿੱਚ ਜਿਹੜਾ GTA 'ਚ ਪਹਿਲੀ ਵਾਰ 100 ਈਅਰ ਬਾਅਦ ਜਿਹੜਾ ਖੁੱਲ੍ਹਣ ਲੱਗਾ, ਉਹ ਆਪਣੇ ਸਪਟੈਂਬਰ ਦੇ ਵਿੱਚ ਫਰਸਟ ਕਲਾਸ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ। ਉਸ ਦੇ ਵਿੱਚ ਐਡਮਿਸ਼ਨ ਵੀ ਜਿਹੜੀਆਂ ਹੈਗੀਆਂ ਚੱਲ ਪਈਆਂ। So it's very very big progress ਜਿਹੜੀ ਉਹ ਅਸੀਂ Brampton ਦੀ ਬਣਾਈ ਕੀਤੀ ਹੈਗੀ ਆ।
ਜਿਹੜੇ Ontario Liberals ਹੈਗੇ ਆ ਜਾਂ ਬੌਨੀ ਕ੍ਰਾਂਬੀ, ਉਹਨਾਂ ਨੇ ਹਮੇਸ਼ਾ Brampton ਦਾ ਵਿਰੋਧ ਕੀਤਾ। ਖਾਸ ਕਰਕੇ ਜਦੋਂ ਮਿਸੀਸਾਗਾ ਦੇ ਮੇਅਰ ਸੀਗੇ, ਉਹਨਾਂ ਨੇ ਹਮੇਸ਼ਾ Brampton ਦੇ ਖਿਲਾਫ ਵੋਟਾਂ ਪਾਈਆਂ ਤੇ ਖਿਲਾਫ ਬੋਲੇ ਆ। ਸੋ ਸਿਰਫ ਪ੍ਰੀਮੀਅਰ ਡਗ ਫੋਰਡ ਹੈਗੇ ਜੋ ਇਹ ਪ੍ਰੋਗਰੈਸ ਨੂੰ ਪ੍ਰੋਟੈਕਟ ਕਰਕੇ Ontario ਨੂੰ ਪ੍ਰੋਟੈਕਟ, Brampton ਨੂੰ ਪ੍ਰੋਟੈਕਟ ਕਰ ਸਕਦੇ।
ਇਸ ਮੌਕੇ ਤੇ ਉਹਨਾਂ ਦਾ ਸਾਥ ਦੇਣ ਲਈ ਪੀਸੀ ਪਾਰਟੀ ਦੇ ਉਮੀਦਵਾਰ ਅਤੇ Brampton ਵੈਸਟ ਤੋਂ ਐਮਪੀਪੀ ਅਮਰਜੋਤ ਸੰਧੂ ਵੀ ਪਹੁੰਚੇ। ਨਾਲ ਹੀ deputy mayor Harkirat Singh, regional councillor Paul Vicente, Caledon ਤੋਂ ਮੇਅਰ ਐਨਿਡ ਗਰੋਵਜ਼, ਸਾਬਕਾ ਪੀਲ ਪੁਲਿਸ ਸਰਵਿਸਿਜ਼ ਬੋਰਡ ਦੇ ਮੈਂਬਰ ਰੌਨ ਚੱਠਾ ਵੀ ਮੌਜੂਦ ਸਨ। ਸਾਰਿਆਂ ਨੇ ਕਿਹਾ ਕਿ ਪ੍ਰਬਮੀਤ ਸਰਕਾਰੀਆ ਇੱਕ ਬਹੁਤ ਹੀ ਚੰਗੇ ਅਤੇ ਨੇਕ ਇਨਸਾਨ ਹਨ ਅਤੇ ਉਹ ਹਰ ਸਮੇਂ ਲੋਕਾਂ ਦੀ ਮਦਦ ਕਰਨ ਲਈ ਹਾਜ਼ਰ ਰਹਿੰਦੇ ਹਨ।
First of all, I want to say that Prab has been a great friend to the town of Caledon. He has certainly helped us with some of the challenges we are having in Caledon, such as the Highway 10 issues with respect to road safety. We're working with him on the illegal trucking issue, and he's also been a huge, huge supporter. Of course, Prabmeet grew up in Caledon. I don't know if many of you know that. So he's a friend to Caledon, and we were very, very excited about the announcement in the 2.0 announcement for GO Transit or GO Train coming to Bolton. So we look forward to continue working with him so that he can get back to work and continue to work on the projects that we've been working with him on in Caledon.
Sir, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ?
ਹਾਂਜੀ, ਬਿਲਕੁਲ, ਜਿੱਦਾਂ ਕਿ ਮੇਅਰ ਗਰੋਵ ਹੁਣਾਂ ਨੇ ਦੱਸਿਆ ਕਿ ਪ੍ਰਭਮੀਤ ਹੁਣੀ not only Caledon, ਸਾਰੇ Ontario ਦੇ ਵਿੱਚ is serving one of the busy file, ਜਿਹੜੇ ਕਿ ਟਰਾਂਸਪੋਰਟੇਸ਼ਨ ਮਿਨਿਸਟਰੀ ਆ, ਜਿਹੜੀ ਕਿ ਇੱਕ ਮੇਨ ਮਿਨਿਸਟਰੀ ਆ। ਲੰਬਾ ਚੌੜਾ ਨੈਟਵਰਕ ਆ ਸਾਡਾ, ਜਿਹੜਾ ਸਾਰਾ ਰੀਜਨ ਆ, ਇਨਕਲੂਡਿੰਗ ਕੈਲਡਨ, ਬਰੈਂਪਟਨ, ਸਾਨੂੰ ਰੋਡ ਨੈਟਵਰਕਸ ਤੇ ਹਾਈਵੇਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ and he is delivering for the people of not only for the Brampton South, ਆਪਣੇ ਬਾਕੀ ਦੇ ਜਿਹੜੇ ਨੇੜੇ ਤੇੜੇ ਵਾਲੇ ਜਿੰਨੇ ਵੀ ਸ਼ਹਿਰ ਆ ਉਹਨਾਂ ਨੂੰ। ਸੋ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਹੈਵੀ ਸਨੋ ਦੇ ਬਾਵਜੂਦ there is lots of people here. ਕਾਫੀ ਜਿਹੜਾ ਭਰਵਾਂ ਹੁੰਗਾਰਾ ਹੈ ਇਸ ਰਾਈਡਿੰਗ ਤੋਂ ਪ੍ਰਭਮੀਤ ਨੂੰ ਮਿਲ ਰਿਹਾ ਆ। ਥਰਡ ਉਹਨਾਂ ਦਾ ਇਲੈਕਸ਼ਨ ਹੈ ਐਂਡ ਹਮੇਸ਼ਾ ਕਮਿਊਨਿਟੀ ਨੇ ਉਹਨਾਂ ਦਾ ਸਾਥ ਦਿੱਤਾ, ਕਿਉਂਕਿ ਪ੍ਰਭਮੀਤ ਸਰਕਾਰੀਆ ਹਮੇਸ਼ਾ ਕਮਿਊਨਿਟੀ ਦਾ ਸਾਥ ਦਿੰਦੇ ਆ। So that's why I'm here, Mayor Grove is here. ਅਸੀਂ ਸਾਰੇ ਪ੍ਰਭਮੀਤ ਦੀ ਸਪੋਰਟ ਕਰਦੇ ਹਾਂ and we want to see him back at the Queen's Park so he can look after our need of our communities in a better way in the future.
ਬਿਲਕੁਲ ਜੀ, ਸਰਕਾਰੀਆ ਸਾਹਿਬ ਨੂੰ ਤੇ ਸਾਰੀ ਟੀਮ ਨੂੰ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਅੱਜ ਆਪਣੀ ਕੈਂਪੇਨ ਲਾਂਚ ਕੀਤੀ ਆ। ਬਹੁਤ ਹੀ ਮਿਹਨਤ ਕਰਕੇ ਜਿਹੜਾ ਕਹਿ ਲਓ ਕਿ ਟੀਮ ਮਿਹਨਤ ਕਰ ਰਹੀ ਆ ਤੇ ਆਪਾਂ ਸਾਰੇ ਜਿੱਦਾਂ Brampton ਦੇ ਲੋਕ ਜਾਣਦੇ ਆ, ਸਰਕਾਰੀਆ ਸਾਹਿਬ ਨੇ ਐਜ਼ ਅ ਟਰਾਂਸਪੋਰਟੇਸ਼ਨ ਮਿਨਿਸਟਰ ਜਿਹੜੇ ਕਾਫੀ ਕੰਮ ਕੀਤੇ ਆ, ਜਿਹੜੇ ਆਪਣੇ ਖਾਸ ਕਰਕੇ ਜਿਹੜੇ ਇਸ਼ੂਜ਼ ਹੈਗੇ ਸੀ, ਚਾਹੇ ਆਪਾਂ ਹਾਈਵੇ 413 ਦੀ ਗੱਲ ਕਰਦੇ ਆ, ਚਾਹੇ ਜਿਹੜੇ ਮੈਂ ਦੋ ਮੋਸ਼ਨ ਲੈ ਕੇ ਆਂਦੇ, ਉਹਨਾਂ ਵਿੱਚ ਉਹਨਾਂ ਦਾ ਬਹੁਤ ਸਾਥ ਰਿਹਾ, ਚਾਹੇ ਏਅਰ ਬ੍ਰੇਕ ਰਿਨਿਊਅਲ ਟੈਸਟ ਨੂੰ ਖਤਮ ਕਰਨਾ ਜਾਂ ਜਿਹੜਾ ਹੁਣ ਆਪਾਂ ਇੱਕ ਸਾਲ ਦਾ ਵੇਟਿੰਗ ਪੀਰੀਅਡ ਜਿਹੜਾ ਪ੍ਰਪੋਜ਼ ਕਰ ਰਹੇ ਟਰੱਕਿੰਗ ਇੰਡਸਟਰੀ ਦੇ ਲਈ। ਸੋ ਬਰੈਂਪਟਨ ਦੇ ਹੋਰ ਵੀ ਜਿਹੜੇ ਮੁੱਦੇ ਹੈਗੇ ਆ, ਮੈਨੂੰ ਲੱਗਦਾ ਕਿ ਲੋਕ ਬਿਲਕੁਲ ਸਾਥ ਦੇਣਗੇ ਸਾਡਾ, ਕਿਉਂਕਿ ਸਾਡੀ ਕੋਸ਼ਿਸ਼ ਰਹੀ ਹੈ ਕਿ ਪਿਛਲੇ 7 ਸਾਲ ਦੇ ਵਿੱਚ ਜਿੱਦਾਂ ਆਪਾਂ ਗੱਲ ਕਰਦੇ ਹਾਂ ਹਸਪੀਟਲ ਦੀ, ਮੈਡੀਕਲ ਯੂਨੀਵਰਸਿਟੀ ਦੀ, LRT, ਹੋਰ ਵੀ ਜਿਹੜੇ ਪ੍ਰੋਜੈਕਟਸ ਹੈਗੇ ਆ, ਤੇ ਉਮੀਦ ਕਰਦੇ ਹਾਂ ਕਿ ਲੋਕ ਆਪਣਾ ਸਾਥ ਦੇ ਕੇ ਸਾਨੂੰ ਦੁਬਾਰਾ ਜਿਹੜਾ ਜੀ ਬਰੈਂਪਟਨ ਤੋਂ ਪੰਜ ਦੀਆਂ ਪੰਜ ਸੀਟਾਂ ਜਿਹੜੀਆਂ ਬਲੂ ਕਰਨਗੇ, ਤਾਂ ਕਿ ਜਿਹੜੀਆਂ ਆਪਾਂ ਬਰੈਂਪਟਨ ਦੀ ਡਿਵੈਲਪਮੈਂਟ ਨੂੰ ਜਿਹੜਾ ਹੋਰ ਅੱਗੇ ਲੈ ਕੇ ਜਾ ਸਕੀਏ ਜੀ।
ਸਰ, ਤੁਸੀਂ ਪ੍ਰਬਮੀਤ ਸਰਕਾਰੀਆ ਜੀ ਨੂੰ ਅੱਜ ਸਪੋਰਟ ਕਰਨ ਦੇ ਲਈ ਇੱਥੇ ਪਹੁੰਚੇ ਹੋ, ਤਾਂ ਉਹਨਾਂ ਦੇ ਵੱਲੋਂ ਜੋ ਕੰਮ ਕੀਤੇ ਜਾਂਦੇ ਨੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਲਿਸਨ, ਇਹਨੇ ਬਹੁਤ ਡਿਲੀਵਰ ਕੀਤਾ ਸਾਡੇ ਪੂਰੇ ਬਰੈਂਪਟਨ ਵਾਸਤੇ। ਆਬਵੀਅਸਲੀ ਬਰੈਂਪਟਨ ਸਾਊਥ ਦੇ ਵਿੱਚ ਇਹਨਾਂ ਦਾ ਕਾਫੀ ਜ਼ੋਰ ਆ ਐਂਡ ਸਪੋਰਟ ਵੀ ਆ, ਬਟ ਆਪਾਂ ਦੇਖਦੇ ਬਰੈਂਪਟਨ ਵਾਈਡ, ਭਾਵੇਂ ਆਪਾਂ LRT ਦੀ ਗੱਲ ਕਰੀਏ ਜਾਂ ਲੌਂਗ ਟਰਮ ਕੇਅਰ ਹੋਮ ਦੀ ਗੱਲ ਕਰੀਏ, ਇਹਨੇ ਹਮੇਸ਼ਾ ਸਾਥ ਦਿੱਤਾ ਕਮਿਊਨਿਟੀ ਦਾ। ਸੋ ਇਸ ਕਰਕੇ ਸਾਨੂੰ ਇਦਾਂ ਹੁੰਦਾ, ਜਿਹੜੇ ਬਰੈਂਪਟਨ ਲਈ ਕੰਮ ਕਰਦੇ ਆ ਚੁਣੇ ਹੋਏ ਨੁਮਾਇੰਦੇ, ਆਪਾਂ ਉਹਨਾਂ ਨੂੰ ਸਪੋਰਟ ਕਰੀਏ। ਇੱਥੇ ਮੇਰੇ ਨਾਲ ਸਾਡੇ ਰੀਜਨਲ ਕਾਉਂਸਲਰ ਪਾਲ ਵਿਸੈਂਟੇ ਵੀ ਪਹੁੰਚੇ ਆ। ਇਹਨਾਂ ਦਾ ਬਹੁਤ ਲੰਬੇ ਲੰਬੇ ਸਮੇਂ ਤੋਂ ਵੀ ਸੁਪਨਾ ਸੀਗਾ LRT ਦਾ ਤੇ ਖਾਸ ਕਰਕੇ ਟਨਲ LRT। ਸੋ ਇਸ ਕਰਕੇ ਦੋ ਕਾਉਂਸਲਰ ਇੱਥੇ ਪਹੁੰਚੇ ਆ ਤੇ ਹੋਰਾਂ ਨੇ ਵੀ ਪਹੁੰਚਣਾ, ਸਾਡੇ ਮੇਅਰ ਨੇ ਵੀ ਪਹੁੰਚਣਾ।
So what do you want to say about today?
Just to say that on behalf of myself, my family, I reside in Brampton South, and I'm very pleased to be here to support Prabmeet and to thank him for all of the work that he has done to support this city. In so many ways, he has demonstrated himself to be a great leader. He has been a true son of this city. And as the mayor mentioned, in terms of all of the important projects that we have here in the city of Brampton, he has done nothing but support, nothing but elevate Brampton to a higher level. And so we're very pleased to be here to support this great man.
Any message you want to convey to the audience who is watching you?
Oh, absolutely. Listen, every election matters. Every election is important. Make sure that on February 27th you go out there and vote, support, and practice your God-given right to support people who do good in our community.
ਜੂਨ 2026 ਵਿੱਚ ਚੋਣਾਂ ਹੋਣ ਦੀ ਬਜਾਏ ਹੁਣ 27 ਫਰਵਰੀ 2025 ਨੂੰ ਚੋਣਾਂ ਹੋ ਰਹੀਆਂ ਹਨ। ਡਗ ਫੋਰਡ ਨੇ 2018 ਦੇ ਵਿੱਚ ਪਹਿਲੀ ਵਾਰ ਪ੍ਰੀਮੀਅਰ ਦੀ ਚੋਣ ਲੜੀ ਸੀ ਅਤੇ ਜਿੱਤ ਪ੍ਰਾਪਤ ਕੀਤੀ ਸੀ। ਉਸ ਤੋਂ ਬਾਅਦ 2022 ਦੀਆਂ Ontario ਸੂਬਾਈ ਇਲੈਕਸ਼ਨਜ਼ ਵਿੱਚ ਵੀ ਡਗ ਫੋਰਡ ਨੂੰ ਬਹੁਮਤ ਨਾਲ ਜਿੱਤ ਹਾਸਲ ਹੋਈ ਸੀ। ਹੁਣ ਦੇਖਣਾ ਇਹ ਹੋਵੇਗਾ ਕਿ 2025 ਦੇ ਵਿੱਚ Ontario ਵਿੱਚ ਕਿਹੜੀ ਸਰਕਾਰ ਆਵੇਗੀ। Bureau report, Hamdard TV.